ਬਹੁਤ ਤੋਬਾ ਹੋਈ ਪਈ ਆ, ਕੋਈ ਕਿਸੇ ਦੀ ਸੁਣਦਾ ਹੀ ਨਹੀਂ ਹੈਗਾ। ਉਹ ਤਾਂ ਵਿਚਾਰੇ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਨੇ, ਆਪ ਮੂਹਰੇ ਆ ਕੇ ਦੱਸਦੇ ਨੇ ਸਾਡੇ ਨਾਲ ਆਏ ਆ, ਕਿਸੇ ਨੇ ਫੋਨ ਨਹੀਂ ਚੱਕਿਆ ਐਮਐਲਏ ਨੇ, ਕੋਈ ਕਹਿੰਦਾ ਕਿੰਨੇ ਲੋਕ ਨਾਰਾਜ਼ ਨੇ ਹੁਣ ਇਹਨਾਂ ਤੋਂ। ਬਾਕੀ ਆਮ ਤਾਂ ਰਹੇ ਨਹੀਂ ਹੈਗੇ, ਇਹ ਤਾਂ ਕੈਪਟਨ ਮੰਤਰੀਆਂ ਨੂੰ ਟਿਕਟਾਂ ਦਿੰਦੇ ਨੇ ਕਿੰਨੇ ਜਿੰਨੇ ਹੁਣ ਚੱਲ ਫੇਰ ਤੁਹਾਨੂੰ ਦਿਖਾਦਾ ਵੀ ਕਾਂਗਰਸ ਦੇ ਵਿੱਚੋਂ, ਅਕਾਲੀਆਂ ਦੇ ਵਿੱਚੋਂ ਬੜੇ ਨੇ, ਉਹਨਾਂ ਨੂੰ ਟਿਕਟਾਂ ਨਾਲ ਬੜਾ ਨਵਾਜੇ ਨੇ। ਆਮ ਆਦਮੀ ਨੂੰ ਕਿੱਥੋਂ ਟਿਕਟ ਦਿੱਤੀ ਆ ਇਹਨਾਂ ਨੇ? ਜਿਹੜਾ ਕੁਛ ਲਾਲਾ ਕਹੂ ਉਹੀ ਕਹਿਣਾ ਕਰਨਾ ਇਹਨਾਂ ਨੇ। ਉਹਦੇ ਕਰਕੇ ਹੁਣ ਨੌਜਵਾਨੀ ਵੀ ਸਾਰੇ ਜਿੰਨੇ ਨੇ ਇਹਨਾਂ ਨਾਲੋਂ ਪਰੇ ਹੋ ਰਹੇ ਨੇ, ਕੋਈ ਇਹਨਾਂ ਦਾ ਆਧਾਰ ਨਹੀਂ ਰਿਹਾ ਹੈਗਾ। ਆਮ ਆਦਮੀ ਤਾਂ ਇਹਨਾਂ ਨੂੰ ਆਪਾਂ ਮੰਨੇ ਨਹੀਂ ਰੱਖ ਸਕਦੇ। ਹੁਣ ਕੈਪਟਨ ਮੰਤਰੀਆਂ ਨੂੰ ਤਾਂ ਇਹਨਾਂ ਨੇ ਟਿਕਟਾਂ ਨਾਲ ਨਵਾਜਿਆ। ਆਦਮਾ ਇਹਨਾਂ ਕੋਲ ਐਮਐਲਏਆਂ ਦੇ ਕੋਲ ਬੰਦੇ ਹੈ ਨਹੀਂ ਸੀ ਕਿਤੇ, ਆਪਦੇ ਐਮਐਲਏ ਸੀ ਜਾਂ ਥੱਲੇ ਕਿਤੇ ਵਰਗ ਦੇ ਬੰਦੇ ਨਹੀਂ ਸੀਗੇ ਇਹਨਾਂ ਕੋਲੇ, ਬਹੁਤ ਬੰਦੇ ਨੇ, ਉਹਨਾਂ ਨੂੰ ਦਿੱਤੀਆਂ ਨਹੀਂ। ਜਿਹੜੇ ਬੰਦੇ ਘਸ ਗਏ ਵਿਚਾਰੇ 14 ਤੋਂ ਲੈ ਕੇ, ਉਹ ਬੰਦੇ ਉੱਕਣੇ ਰੋਂਦੇ ਫਿਰਦੇ ਨੇ।
ਕਿ ਅੱਜ ਤੱਕ ਜਿੰਨੀਆਂ ਵੀ ਪਾਰਟੀਆਂ 47 ਤੋਂ ਲੈ ਕੇ ਆਈਆਂ ਨੇ, ਸਾਰਿਆਂ ਨੇ ਪੰਜਾਬ ਦਾ ਸੱਤਿਆਨਾਸ਼ ਕੀਤਾ ਹੈ। ਔਰ ਅੱਜ ਸਾਡੇ ਲੋਕਾਂ ਨੂੰ ਇਹ ਮਹਿਸੂਸ ਹੋ ਰਿਹਾ, ਖੁਦ ਜਿਹੜਾ ਵੀ ਬੰਦਾ ਮੇਰੀ ਇਸ ਗੱਲ ਨੂੰ ਸੁਣ ਰਿਹਾ, ਉਹ ਸੋਚ ਕੇ ਦੇਖੇ ਕਿ ਮਹਿਸੂਸ ਹੁੰਦਾ ਕਿ ਨਹੀਂ ਹੁੰਦਾ। ਪਰ ਹੁਣ ਮੈਂ ਪੂਰੇ ਪੰਜਾਬ ਯੂਥ, ਬਜ਼ੁਰਗ, ਬੱਚੇ, ਹਰ ਇੱਕ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਰਾਵੋ, ਸਰਦਾਰ SimranJitSinghMaan ਹੀ ਇੱਕ ਐਸਾ ਜਰਨੈਲ ਹੈ ਜਿਹੜਾ ਅੱਜ ਤੱਕ ਪੰਥ ਦੀ, ਗ੍ਰੰਥ ਦੀ, ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਤੇ ਹਿੰਦੂ ਭਾਈਚਾਰੇ ਦੀ, ਮੁਸਲਿਮ ਭਾਈਚਾਰੇ ਦੀ, ਹਰ ਇੱਕ ਧਰਮ ਦੀ ਗੱਲ ਕਰਦਾ ਰਿਹਾ।
ਤੇ ਪੂਰੇ ਪੰਜਾਬ ਦੇ ਵਾਸੀਆਂ ਨੂੰ, ਸਿੱਖ ਕੌਮ ਨੂੰ ਤੇ ਮਜ਼ਦੂਰ ਭਾਈਚਾਰੇ ਨੂੰ ਵੀ ਹੋਰ ਆਪਾਂ ਸਾਰੀਆਂ ਪਾਰਟੀਆਂ ਦੇਖ ਲਈਆਂ ਨੇ, ਕਿਸੇ ਨੇ ਨਾ ਤਾਂ ਝਾੜੂ ਵਾਲਿਆਂ ਨੇ ਕੰਮ ਆਉਣਾ ਆਪਣੇ, ਨਾ ਆਏ ਨੇ, ਤੇ ਨਾ ਬਾਦਲਾਂ ਨੇ ਕੰਮ ਕਰਨਾ, ਨਾ ਕਾਂਗਰਸ ਨੇ ਕਰਨਾ। ਤੇ ਪੰਜਾਬ ਨੂੰ ਜੇ ਬਚਾਉਣ ਵਾਲਾ ਤਾਂ ਇੱਕ ਲੀਡਰ ਆ, ਉਹ ਹੈਗਾ ਸਰਦਾਰ ਸਿਮਰਨਜੀਤ ਸਿੰਘ ਮਾਨ। ਗ੍ਰੰਥ ਦੀ ਵੀ ਗੱਲ ਕਰਨੀ ਆ, ਕਿਸਾਨੀ ਦੀ ਵੀ ਕਰਨੀ ਆ, ਪੰਥ ਦੀ ਵੀ ਗੱਲ ਕਰਨੀ ਆ, ਗਰੀਬ ਵਰਗ ਦੀ ਗੱਲ ਵੀ ਕਰਨੀ ਆ।
ਇਹੋ ਜਿਹਾ ਲੀਡਰ ਜਿੰਨਾ ਚਿਰ ਚੁਣ ਕੇ ਅਸੀਂ ਉਹਨਾਂ ਦੇ ਸੱਜੀਆਂ ਖੱਬੀਆਂ ਬਾਹਾਂ ਕਾਇਮ ਕਰਕੇ ਅਸੀਂ ਦਿੱਲੀ ਨਹੀਂ ਭੇਜਦੇ, ਓਨਾ ਚਿਰ ਭਰਾਵੋ ਅਸੀਂ ਰੁਲਦੇ ਹੀ ਰਹਾਂਗੇ, ਜਿਵੇਂ ਕਿ ਹੁਣ ਤੱਕ ਰੁਲਦੇ ਆਏ ਹਾਂ ਤੇ ਰੁਲ ਰਹੇ ਹਾਂ।
ਸਿਹੋੜਾ ਸਾਹਿਬ, ਅੱਜ ਆਪਣੇ ShiromniAkaliDalAmritsar ਦੇ ਉਮੀਦਵਾਰ ਦੀ ਘੋਸ਼ਣਾ ਹੋਈ ਹੈ ਜੀ ShiromniAkaliDalAmritsar ਵੱਲੋਂ। ਆਪ ਜੀ ਤੋਂ ਸਾਰੀ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹਾਂ ਜੀ, ਪਲੀਜ਼ ਸਾਡੇ ਨਾਲ ਸ਼ੇਅਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਬਹੁਤ ਸੋਚ ਸਮਝ ਕੇ ਸਾਨੂੰ ਲੀਡਰ ਦਿੱਤਾ ਹੈ, ਸਰਦਾਰ ਰਾਜ ਸਤਿੰਦਰ ਸਿੰਘ ਬਿੱਟੂ, ਤੇ ਉਹਨਾਂ ਦਾ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ। ਨਾਲ ਇਸ ਦੇ ਵਿੱਚ ਵੀ ਬਹੁਤ ਵਧੀਆ ਬੰਦੇ ਦਿੱਤੇ ਨੇ ਸਾਨੂੰ ਫਤਿਹਗੜ੍ਹ ਸਾਹਿਬ ਨੂੰ ਲੋਕ ਸਭਾ ਹਲਕੇ ਦੇ ਵਿੱਚ, ਤੇ ਨਾਲ ਹੀ ਬਿੱਟੂ ਜੀ ਨੂੰ ਬੇਨਤੀ ਕਰਾਂਗੇ ਵੀ ਬਹੁਤ ਮਿਹਨਤ ਨਾਲ ਆਪਾਂ ਮੂਹਰੇ ਜਾਵਾਂਗੇ ਤੇ ਤਕੜੇ ਹੋ ਕੇ ਕੰਮ ਕਰਾਂਗੇ, ਆਪਾਂ ਰੀੜ ਨਾਲ ਜਿੱਤਾਂਗੇ, ਹੋਰ ਆਪਣੇ ਮੁਕਾਬਲੇ ਵਿੱਚ ਕੋਈ ਹੈ ਨਹੀਂਗਾ। ਤੇ ਨਾਲੇ ਮੁਬਾਰਕਬਾਦ ਤੁਹਾਨੂੰ ਜੀ ਬਿੱਟੂ ਸਾਹਿਬ, ਤੇ ਇੱਕ ਹੋਰ ਗੱਲ ਆ, ਤੇ ਬਾਕੀ ਝਾੜੂ ਵਾਲੇ ਕਹਿੰਦੇ ਸੀ ਆਮ ਆਦਮੀ ਨੂੰ ਦੇਵਾਂਗੇ, ਆਦਮੀ ਨੇ ਤਾਂ ਕਾਂਗਰਸ ਵਾਲੇ ਦੇ ਵਿੱਚੋਂ ਜੀਪੀ ਨੂੰ ਕੱਢ ਕੇ ਲਿਆ ਕੇ ਦੇ ਦਿੱਤੀ ਉਹਨੂੰ ਟਿਕਟ, ਤੇ ਆਮ ਆਦਮੀ ਤਾਂ ਆਮ ਆਦਮੀ ਰਹੀ ਨਹੀਂ ਹੈਗੀ। ਤੇ ਇਹਦਾ ਹੁਣ ਸਿਆਸੀ ਦੂਏ ਲੋਟ ਹੋ ਗਏ, ਖਾਸ ਬਣੇ ਹੋਏ ਨੇ। ਤੇ ਜਿੰਨੇ ਵੀ ਇਹਨਾਂ ਨੇ ਟਿਕਟਾਂ ਦਿੱਤੀਆਂ ਨੇ, 5-6 ਟਿਕਟਾਂ ਸਾਰੀਆਂ ਹੀ ਇਹਨਾਂ ਨੇ, ਕੋਈ ਕਿਸੇ ਚੋਂ ਕਿੱਧਰੋਂ ਆਇਆ ਹੋਇਆ, ਕੋਈ ਬੀਜੇਪੀ ਚੋਂ ਆਇਆ, ਕੋਈ ਕਾਂਗਲੀਆਂ ਚੋਂ, ਉਹਨਾਂ ਨੂੰ ਟਿਕਟਾਂ ਦਿੱਤੀਆਂ ਹੋਈਆਂ। ਆਮ ਆਦਮੀ ਤਾਂ ਇਹਨਾਂ ਨੇ ਦੇਖਿਆ ਹੀ ਨਹੀਂ ਹੈਗਾ, ਉਹ ਤਾਂ ਵਿਚਾਰੇ ਸਾਰੇ ਹੀ ਨਾਰਾਜ਼ ਕਰੇ ਹੋਏ ਨੇ ਇਹਨਾਂ ਦੇ। ਤੇ ਬਾਕੀ ਸਾਰਿਆਂ ਦਾ, ਅਮਰ ਸਿੰਘ ਦਾ ਵੀ ਲਾਈਏ ਆਪਾਂ ਆਪਣੇ ਫਤਿਹਗੜ੍ਹ ਹਲਕੇ ਤੋਂ, ਕਦੇ ਨਹੀਂ ਉਹ ਪਿੰਡਾਂ ਦੇ ਵਿੱਚ ਵਿਚਰੇ ਹੈਗੇ। ਕਦੇ ਜੇ ਦੇਖੀਏ ਵੀ 4.5 ਸਾਲ ਬਾਅਦ ਮੇਰੇ ਤਾਂ ਸਿਉੜੇ ਦੇ ਵਿੱਚ ਪਹੁੰਚੇ ਸਕੂਲ ਦੇ ਵਿੱਚ, ਅੱਗੇ ਕਦੇ ਕਿਸੇ ਨੇ ਦੇਖੇ ਹੀ ਨਹੀਂ। ਪਿੰਡ ਪਿੰਡ ਇਹੀ ਆਵਾਜ਼ ਆ, 5 ਸਾਲਾਂ ਬਾਅਦ ਕਦੇ ਕਿਸੇ ਨੇ ਦੇਖੇ, ਹੁਣ ਚੋਣ ਦੇ ਵਿੱਚ ਜ਼ਰੂਰ ਦੇਖਣਗੇ।
ਪ੍ਰਧਾਨ ਜੀ, ਅਗਰ ਆਪਾਂ ਉਮੀਦਵਾਰ ਦੀ ਚੋਣ ਦੀ ਗੱਲ ਕਰਦੇ ਹਾਂ ਤਾਂ ShiromniAkaliDalAmritSar ਦੇ ਸਰਪ੍ਰਸਤ ਹਾਈਕਮਾਨ ਮਾਨ ਸਾਹਿਬ ਵੱਲੋਂ ਕਿਵੇਂ ਚੋਣ ਕੀਤੀ ਗਈ ਹੈ ਜੀ? ਜਾਣੀ ਕਿਵੇਂ ਆਪਾਂ ਕਹਿ ਸਕਦੇ ਹਾਂ ਵੀ ਉਮੀਦਵਾਰ ਬਿਲਕੁਲ ਪਰਫੈਕਟ ਔਰ ਇਮਾਨਦਾਰ ਉਮੀਦਵਾਰਾਂ ਨੂੰ ਮੈਦਾਨ 'ਚ ਉਤਾਰਿਆ ਗਿਆ?
ਦੇਖੋ ਜੀ, ਇਹਨੂੰ ਬਹੁਤ ਟਾਈਮ ਹੋ ਗਿਆ ਇਹਨੂੰ ਕੰਮ ਕਰਦੇ ਆਉਂਦੇ ਨੂੰ, ਦੇਖਦੇ ਆਉਂਦੇ ਆ। ਤੇ ਮਜ਼ਦੂਰ ਦੀ ਹੋਵੇ ਗੱਲ, ਚਾਹੇ ਕਿਸਾਨੀ ਸੰਘਰਸ਼ ਦੀ ਹੋਵੇ, ਤੇ ਚਾਹੇ ਲਾ ਲਓ ਨਸ਼ਿਆਂ ਤੇ, ਹਮੇਸ਼ਾ ਹੀ ਗੱਲ ਕਰਦਾ ਹੁੰਦਾ। ਜਿਵੇਂ ਕਹਿੰਦੇ ਨੇ ਵੀ ਹੋਰ ਸਰਕਾਰਾਂ ਜ਼ੁਲਮ ਕਰਦੀਆਂ ਨੇ, ਇਹ ਸਰਕਾਰ ਵੀ ਬਣਦਾ ਆ, ਧੋਖੇ ਵੀ ਇਹਦੇ ਨਾਲ ਹੁੰਦੇ ਰਹੇ ਨੇ, ਪਰ ਇਹ ਖਿੜੇ ਮੱਥੇ ਪ੍ਰਵਾਨ ਕਰਦਾ ਰਿਹਾ, ਪੰਥ ਤੇ ਕਿਸਾਨੀ ਦੀ ਗੱਲ ਕਰਦਾ ਰਿਹਾ ਹਰ ਵੇਲੇ, ਤੇ ਵਧੀਆ ਵਿਚਰਦਾ ਰਿਹਾ। ਫਤਿਹ ਸਾਰੇ ਜਿੰਨਾ ਵੀ ਆਪਾਂ ਕਹਿ ਦਈਏ ਸਾਰੇ ਏਰੀਏ ਦਾ ਜਾਣਦਾ, ਉਹਦੇ ਕਰਕੇ ਮਾਨ ਸਾਹਿਬ ਨੇ ਇਹਨੂੰ ਪਹਿਲ ਦੇ ਆਧਾਰ 'ਤੇ ਦੱਸਿਆ ਵੀ ਹਾਂ ਇਹ ਬੰਦਾ ਖਿੜਿਆ ਹੋਇਆ ਤੇ ਹਲਕੇ ਦੇ ਵਿੱਚ ਵਿਚਰਿਆ ਹੋਇਆ। ਤੇ ਪਛਾਣ ਮਾਨ ਸਾਹਿਬ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਦੀ ਅੱਖ ਜਿਹੜੀ ਹੈਗੀ ਆ ਪਛਾਣ ਕਰਦੇ ਨੇ, ਤੇ ਇਹੋ ਜਿਹੇ ਬੰਦੇ ਮਿਹਨਤੀ ਬੰਦੇ ਨੇ ਮੂਹਰੇ ਲੈ ਕੇ ਆਉਂਦੇ ਨੇ। ਉਹ ਆਮ ਚੱਕ ਕੇ ਕਿਤੇ ਨੂੰ ਲਾਉਂਦੇ ਨਹੀਂ ਹੁੰਦੇ, ਜਿਵੇਂ ਦੂਏ ਲਾ ਕੇ ਝਾੜੂ ਵਾਲੇ ਲਾ ਦਿੰਦੇ ਨੇ ਜਾਂ ਕੋਈ ਹੋਰ ਚੱਕ ਕੇ ਕਿਤੋਂ ਕਿਤੇ ਲਾ ਦਿੰਦੇ ਨੇ। ਜਿਹੜਾ ਬੰਦਾ ਵਿਚਰਿਆ ਹੋਇਆ, ਮਿਹਨਤ ਕਰਦਾ, ਉਹਨੂੰ ਅੱਗੇ ਲੈ ਕੇ ਆਉਂਦੇ ਨੇ, ਹੋਰ ਕਿਸੇ ਨੂੰ ਨਹੀਂ ਦਿੰਦੇ ਹੈਗੇ। ਨਵਿਆਂ ਬੰਦਿਆਂ ਨੂੰ ਛੇਤੀ ਲਵੇ ਨਹੀਂ ਲਾਉਂਦੇ ਮਾਨ ਸਾਹਿਬ ਨੇ।
ਪ੍ਰਧਾਨ ਜੀ, ਤੁਸੀਂ ਆਮ ਆਦਮੀ ਪਾਰਟੀ ਉੱਪਰ ਨਿਸ਼ਾਨੇ ਥੋੜ੍ਹੇ ਜ਼ਿਆਦਾ ਨਹੀਂ ਲਾਉਂਦੇ ਜੀ?
ਨਹੀਂ, ਬਿਲਕੁਲ ਨਹੀਂ ਲੱਖਾ ਜੀ, ਹਕੀਕਤ ਆ ਇਹ। ਜਿੰਨੇ ਵੀ ਸਰਕਲ ਪ੍ਰਧਾਨ ਨੇ, ਚਾਹੇ ਹਲਕੇ ਦੇ ਵਿੱਚ ਨੇ ਕਿਤੇ ਵੀ ਆ, ਚਾਹੇ ਜ਼ਿਲ੍ਹੇ 'ਚ ਆ, ਬਹੁਤ ਤੋਬਾ ਹੋਈ ਪਈ ਆ, ਕੋਈ ਕਿਸੇ ਦੀ ਸੁਣਦਾ ਹੀ ਨਹੀਂ ਹੈਗਾ। ਉਹ ਤਾਂ ਵਿਚਾਰੇ ਸੋਸ਼ਲ ਮੀਡੀਆ 'ਤੇ ਰੌਲਾ ਪਾਉਂਦੇ ਨੇ, ਆਪ ਮੂਹਰੇ ਆ ਕੇ ਦੱਸਦੇ ਨੇ ਸਾਡੇ ਨਾਲ ਆਏ ਆ, ਕਿਸੇ ਨੇ ਫੋਨ ਨਹੀਂ ਚੱਕਿਆ ਐਮਐਲਏ ਨੇ, ਘਾਟ ਕਹਿੰਦਾ, ਕਿੰਨੇ ਲੋਕ ਨਾਰਾਜ਼ ਨੇ ਹੁਣ ਇਹਨਾਂ ਤੋਂ। ਬਾਕੀ ਆਮ ਤਾਂ ਰਹੇ ਨਹੀਂ ਹੈਗੇ, ਇਹ ਤਾਂ ਕੈਬਨਿਟ ਮੰਤਰੀਆਂ ਨੂੰ ਟਿਕਟਾਂ ਦਿੰਦੇ ਨੇ ਕਿੰਨੇ ਜਿੰਨੇ। ਹੁਣ ਚੱਲ ਫੇਰ ਤੁਹਾਨੂੰ ਦਿਖਾਦਾ ਵੀ ਕਾਂਗਰਸ ਦੇ ਵਿੱਚੋਂ, ਅਕਾਲੀਆਂ ਦੇ ਵਿੱਚੋਂ ਬੜੇ ਨੇ, ਉਹਨਾਂ ਨੂੰ ਟਿਕਟਾਂ ਨਾਲ ਬੜਾ ਨਵਾਜੇ ਨੇ। ਆਮ ਆਦਮੀ ਨੂੰ ਕਿੱਥੋਂ ਟਿਕਟ ਦਿੱਤੀ ਆ ਇਹਨਾਂ ਨੇ? ਆਮ ਤਾਂ ਫਿਰ ਰਹੇ ਨਹੀਂ, ਉਹਦੇ ਗਾਲੇ ਨਿਸ਼ਾਨੇ ਰਹਿੰਦੇ ਨੇ। ਬਾਕੀ ਵੀਆਈਪੀ ਗੱਲ ਫੇਰ ਦੱਸਦੇ ਆ ਤੁਹਾਨੂੰ, ਵੀਆਈਪੀ ਕਹਿੰਦੇ ਸੀ ਅਸੀਂ ਵੀਆਈਪੀ ਨਹੀਂ ਕਰਦੇ, ਹੁਣ ਦੇਖੋ ਕਿੱਡਾ ਕਾਫਲਾ ਹੁੰਦਾ ਇਹਨਾਂ ਨਾਲ। ਇਕੱਲਾ ਆ ਜਾਊਗਾ ਇਹ ਕਿਤੇ ਪਿੰਡ ਦੇ ਵਿੱਚ? ਭਗਵੰਤ ਮਾਨ ਨਹੀਂ ਆਉਂਦਾ।
ਛੁੱਡੀਆਂ ਹੋ ਗਿਆ, ਆਲੇ ਦੁਆਲੇ ਜਿੱਥੇ ਦੇਖਦੇ ਆ ਸੋਸ਼ਲ ਮੀਡੀਆ ਤੇ ਸਭ ਕੁਛ ਆ ਰਿਹਾ। ਜੇ ਇਹਨਾਂ ਦਾ ਮਨ ਹੁੰਦਾ ਕੰਮ ਕਰਨ ਦਾ, ਜਿਹੜਾ ਕੁਛ ਕੇਜਰੀਵਾਲ ਨੇ ਕਹਿਣਾ ਉਹ ਤੇ ਇਹਨਾਂ ਨੇ ਪਹਿਰਾ ਦੇਣਾ। ਕੋਈ 92 ਦੇ ਵਿੱਚੋਂ ਭਾਈ ਅੰਮ੍ਰਿਤਪਾਲ ਬਾਰੇ ਬੋਲਿਆ ਹੋਵੇ ਜਾਂ ਬੰਦੀ ਸਿੰਘਾਂ ਬਾਰੇ ਗੱਲ ਕਰੀ ਹੋਵੇ ਨਾ, ਜਿਹੜਾ ਕੁਛ ਲਾਲਾ ਕਹੂ ਉਹੀ ਕਹਿਣਾ ਕਰਨਾ ਇਹਨਾਂ ਨੇ। ਉਹਦੇ ਕਰਕੇ ਹੁਣ ਨੌਜਵਾਨੀ ਵੀ ਸਾਰੇ ਜਿੰਨੇ ਨੇ ਇਹਨਾਂ ਨਾਲੋਂ ਪਰੇ ਹੋ ਰਹੇ ਨੇ, ਕੋਈ ਇਹਨਾਂ ਦਾ ਆਧਾਰ ਨਹੀਂ ਰਿਹਾ ਹੈਗਾ। ਆਮ ਆਦਮੀ ਤਾਂ ਇਹਨਾਂ ਨੂੰ ਆਪਾਂ ਮੰਨੇ ਨਹੀਂ ਰੱਖ ਸਕਦੇ। ਹੁਣ ਕੈਪਟਨ ਮੰਤਰੀਆਂ ਨੂੰ ਤਾਂ ਇਹਨਾਂ ਨੇ ਟਿਕਟਾਂ ਨਾਲ ਨਵਾਜਿਆ। ਆਦਮਾ ਇਹਨਾਂ ਕੋਲ ਐਮਐਲਏਆਂ ਦੇ ਕੋਲ ਬੰਦੇ ਹੈ ਨਹੀਂ ਸੀ ਕਿਤੇ, ਆਪਦੇ ਐਮਐਲਏ ਸੀ ਜਾਂ ਥੱਲੇ ਕਿਤੇ ਵਰਗ ਦੇ ਬੰਦੇ ਨਹੀਂ ਸੀਗੇ ਇਹਨਾਂ ਕੋਲੇ, ਬਹੁਤ ਬੰਦੇ ਨੇ, ਉਹਨਾਂ ਨੂੰ ਦਿੱਤੀਆਂ ਨਹੀਂ। ਜਿਹੜੇ ਬੰਦੇ ਘਸ ਗਏ ਵਿਚਾਰੇ 14 ਤੋਂ ਲੈ ਕੇ, ਉਹ ਬੰਦੇ ਉੱਕਣੇ ਰੋਂਦੇ ਫਿਰਦੇ ਨੇ। ਹਕੀਕਤ ਆ ਇਹ।
ਪ੍ਰਧਾਨ ਜੀ, ਆਪ ਸਰਕਾਰ ਦੇ ਬਾਰੇ ਤਾਂ ਤੁਸੀਂ ਕਹਿ ਰਹੇ ਹੋ, ਤੁਸੀਂ ਅਕਾਲੀਆਂ ਬਾਰੇ ਜਾਣੀ ਰਿਆਇਤ ਕਰਦੇ ਲੱਗਦੇ ਹੋ ਜੀ।
ਨਹੀਂ ਲੱਖਾ ਜੀ, ਇਹਦੇ ਬਾਰੇ ਤਾਂ ਲੋਕ ਹੀ ਬਹੁਤ ਬੋਲਦੇ ਨੇ, ਕੁਛ ਜਾਣਦੇ ਨੇ ਸਭ ਕੁਛ। ਤਿੰਨ ਕਾਹਦੇ ਰਹਿ ਗਈਆਂ ਇਹਨਾਂ ਦੀਆਂ ਸੀਟਾਂ? ਇਹ ਤਾਂ ਹੀ ਰਹੀਆਂ ਨੇ ਤਿੰਨ। ਨਸ਼ਾ ਇਹਨਾਂ ਦੀ ਸਰਕਾਰ ਵੇਲੇ ਆਇਆ। ਬੇਅਦਬੀਆਂ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਚੋਰੀ ਕਰਕੇ ਉਹਨਾਂ ਨੇ ਸਰਸਾ ਸਾਹਿਬ ਦੇ ਚੇਲਿਆਂ ਨੇ ਬੋਰਡ ਲਾਏ, ਉਹ ਇਹਦੇ ਰਾਜ ਦੇ ਵਿੱਚ ਹੋਇਆ। ਬਲਾਤਕਾਰੀ ਸਾਧ ਦੇ ਚੇਲਿਆਂ ਤੋਂ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਚੋਰੀ ਕਰਵਾਏ, ਉੱਥੋਂ ਫਿਰ ਉਹਨਾਂ ਨੇ ਬੋਰਡ ਲਾਏ ਲਿਖ ਕੇ। ਸਰਕਾਰ ਬਾਦਲਾਂ ਦੀ ਸੀ, ਇਹਨਾਂ ਨੇ ਕੀ ਕਰਿਆ ਪੰਥ ਲਈ? ਕੁਛ ਨਹੀਂ ਕਰਿਆ। ਤੇ ਜੇ ਕਰਨਾ ਹੁੰਦਾ ਇਹ ਕਰ ਸਕਦੇ ਸੀ, ਵੋਟ ਵਾਸਤੇ ਇਹਨਾਂ ਨੇ ਕਰਿਆ ਨਹੀਂ ਹੈਗਾ ਵੀ ਉਹਦੀਆਂ ਵੋਟਾਂ ਜਾਣਗੀਆਂ। ਕਿਉਂ? ਸਾਧ ਨੇ ਬਲਾਤਕਾਰੀ ਨੇ ਕੰਮ ਕਰਵਾਇਆ ਸੀਗਾ ਬੇਅਦਬੀਆਂ ਦਾ, ਤੇ ਇਹਨਾਂ ਨੇ ਉਹਨਾਂ ਨੂੰ ਸਜ਼ਾ ਨਹੀਂ ਦਿੱਤੀਆਂ। ਜੇ ਸਜ਼ਾ ਰੋਕੀਆਂ ਹੁੰਦੀਆਂ, ਉੱਥੇ ਦਿੱਤੀਆਂ ਹੁੰਦੀਆਂ ਇਹਨਾਂ ਨੂੰ, ਜੇਲ੍ਹਾਂ 'ਚ ਠੱਕੇ ਹੁੰਦੇ, ਤੇ ਅੱਜ ਜਿਹੜਾ ਦੌਰ ਚੱਲਦਾ ਨਾ ਬੇਅਦਬੀਆਂ ਦਾ, ਚੱਲਦਾ ਨਹੀਂ ਸੀਗਾ। ਸ਼ੁਰੂਆਤ ਇਹਨਾਂ ਦੇ ਰਾਜ ਤੋਂ ਹੋਈ ਆ ਬਾਦਲਾਂ ਦੇ। ਤੇ ਬਾਕੀ ਭੁੱਲਿਆ ਕੌਣ ਆ? ਨਸ਼ੇ ਵੀ ਇਹਨਾਂ ਦੇ ਆਏ ਹੋਏ ਨੇ ਟਾਈਮ ਦੇ ਵਿੱਚ। ਕਾਂਗਰਸ ਆ ਗਈ, ਕਾਂਗਰਸ ਦੇ ਟਾਈਮ ਦੇ ਵਿੱਚ ਵੀ ਪੂਰਾ ਵਿਕਦਾ ਰਿਹਾ। ਹੁਣ ਝਾੜੂ ਆਈ ਹੋਈ, ਹੁਣ ਫੱਟੇ ਚੱਕੇ ਹੋਏ ਨੇ, ਹੁਣ ਚਿੱਟੇ ਨਾਂ ਦੀ ਬਿਮਾਰੀ ਆਈ ਹੋਈ ਆ, ਘਰ ਘਰ ਚੱਲਦੀ ਆ, ਸਾਰੇ ਪਿੰਡਾਂ ਦੇ ਵਿੱਚ ਮਾਵਾਂ ਵਿਲਕਦੀਆਂ ਨੇ। ਬੰਦ ਕਿਉਂ ਨਹੀਂ ਹੁੰਦਾ? ਜੇ ਕੋਈ ਹੋਰ ਭੁੱਕੀ ਜਾਂ ਕਿਸੇ ਨੂੰ, ਉਹਨੂੰ ਬੰਦ ਕਰ ਦਿੰਦੇ ਨੇ। ਆ ਹੁਣ ਐਤਕੀ ਨਵਾਂ ਚੱਲਿਆ ਸੀਗਾ, ਕਿਸੇ ਦੇ 10 ਬੂਟੇ ਨੇ, ਕਿਸੇ ਦੇ ਕੁਛ ਨੇ, ਬੂਟੇ ਸਬਜ਼ੀ ਵਾਸਤੇ ਲਾਏ ਲੈਂਦੇ ਨੇ ਜੀ। ਇਹ ਨਹੀਂ ਕਹਿੰਦੇ ਵੀ ਲਾਓ ਤੁਸੀਂ, ਉਹਨਾਂ ਹਮਾਇਤ ਨਹੀਂ ਕਰਦੇ, ਪਰ ਉਹਨਾਂ ਨੂੰ ਫੜ ਲਿਆ। ਜਿਹੜੇ ਚਿੱਟਾ ਵੇਚਦੇ ਨੇ ਉਹਨਾਂ ਤੇ ਕੋਈ ਕਾਰਵਾਈਆਂ ਨਹੀਂ ਹੁੰਦੀਆਂ ਹੈਗੀਆਂ ਛੇਤੀ। ਇਹ ਝਾੜੂ ਵਾਲੇ ਨੇ, ਜੇ ਫੜਦੇ ਨੇ ਪੁਲਿਸ ਵਾਲੇ ਤਾਂ ਛਡਾ ਲੈਂਦੇ ਨੇ। ਇਹ ਸਭ ਕੁਝ ਮਿਲੀ ਭੁਗਤ ਚੱਲ ਰਹੀ ਆ। ਖੁਦ ਚੱਡੇ ਦਾ ਨਾਮ ਆ ਰਿਹਾ ਨਸ਼ਾ ਵਿੱਚ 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 ਵੀ ਉਹ ਵਿਕਾ ਰਿਹਾ ਅੰਮ੍ਰਿਤਸਰ। ਖੁਦ ਇਹਨਾਂ ਦਾ ਜਿਹੜਾ ਮੰਤਰੀ ਆਪਣੇ ਐਮਐਲਏ ਸਾਹਿਬ ਨੇ, ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਤੋਂ ਐਮਐਲਏ ਨੇ, ਉਹ ਖੁਦ ਕਹਿ ਰਹੇ ਨੇ, ਕਹਿੰਦੇ ਅੰਮ੍ਰਿਤਸਰ ਦੇ ਵਿੱਚ ਹਾਈ ਕਮਾਨ ਬਕਾ ਰਹੀ ਆ, ਖੁਦ ਬਕਾ ਰਹੇ ਨੇ ਇਹ ਬੜੇ ਬੜੇ ਐਮਐਲਏ ਨੇ, ਜਿੰਨੇ ਮਿਨਿਸਟਰ ਨੇ। ਤੇ ਫਿਰ ਆਪਾਂ ਕਿੱਥੋਂ ਆਸ ਕਰਦੇ ਹਾਂ ਚਿੱਟਾ ਬੰਦ ਹੋ ਜਾਊਗਾ? ਨਹੀਂ, ਇਹ ਤਾਂ ਨਾਲ ਬਕਾਉਂਦੇ ਨੇ। ਬਾਕੀ ਹੋਰ ਵੀ ਬਹੁਤ ਸਟੇਟਾਂ ਨੇ ਇਹਦੇ ਵਿੱਚ, ਆਪਣੇ ਜ਼ਿਲ੍ਹਿਆਂ ਦੇ ਵਿੱਚ ਲਾ ਲਓ, ਚਾਹੇ ਹਲਕਿਆਂ ਦੇ ਲਾ ਲਓ, ਆਹੀ ਕੁਛ ਚੱਲ ਰਿਹਾ, ਨਾਲ ਮਿਲੀ ਭੁਗਤ ਚੱਲਦੀ ਆ ਨਸ਼ਾ ਵੇਚਣ ਦੀ। ਤੇ ਜਿੰਨਾ ਕਹਿੰਦੇ ਹੋ ਉਨਾ ਹੀ ਵੱਧ ਤੋਂ ਵੱਧ ਨਸ਼ਾ ਵਿਕਾ ਰਹੀ ਆ। ਹਮ ਸਰਕਾਰ ਨੂੰ ਇਹ ਕਹਾਂਗੇ ਵੀ ਵਿਕਾ ਰਹੀ ਆ। ਡਾਕਟਰ ਅਮਰ ਸਿੰਘ ਜੀ ਦੀ ਗੱਲ ਤੇ ਅੱਗੇ 5 ਸਾਲਾਂ ਦੇ ਵਿੱਚ ਰਹੇ ਨੇ, ਇੱਕ ਦਿਨ ਵੀ ਆਏ ਨਹੀਂ। ਉਹਨਾਂ ਨੇ ਸਪੀਚ ਕਿਹਾ ਸੀ, ਕਹਿੰਦੇ ਬਹੁਤ ਗਰੀ ਮੈਂ ਮੁੱਦੇ ਚੱਕੇ ਨੇ ਪੰਜਾਬ ਦੇ। ਅਮਰ ਸਿੰਘ ਜੀ ਤੁਸੀਂ ਦਿਖਾ ਦਿਓ ਸਾਨੂੰ, ਤੇ ਜਾਂ ਕੋਈ ਹੋਰ ਸਪੋਰਟਰ ਹੈਗਾ ਸਾਨੂੰ ਦਿਖਾ ਦਿਓ ਜਿਹੜੇ ਉੱਥੇ ਮੁੱਦੇ ਚੱਕੇ ਨੇ, ਜਨਤਾ ਦੇ ਵਿੱਚ ਪਬਲਿਕ ਕਰ ਦਿਓ ਵੀ ਕਿਹੜੇ ਕਿਹੜੇ ਮੁੱਦੇ ਚੱਕਦੇ ਰਹੇ ਹੋ ਤੁਸੀਂ। ਤੇ ਹੁਣ ਪਾਗਲ ਨਾ ਬਣਾਇਓ, ਲੋਕ ਪਾਗਲ ਨਹੀਂ ਬਣਨਗੇ। ਬਾਕੀ ਬਾਦਲਾਂ ਤੋਂ ਆਸ ਨਹੀਂ ਕਰੀ ਰੱਖੀ ਜਾ ਸਕਦੀ ਹੁਣ ਖੇਤੀ ਦੀ ਵੀ, ਕਿਉਂ ਨਾ ਬੰਦੀ ਸਿੰਘਾਂ ਦੀ। ਬਾਦਲ ਤਾਂ ਸੁਖਬੀਰ ਬਾਦਲ ਨੇ ਖੁਦ ਕਿਹਾ ਸੀਗਾ, ਕਹਿੰਦਾ ਇਹ ਕੀ ਲੱਗਦੇ ਨੇ ਹਵਾਰੇ ਹੋਣੀ ਅੱਤਵਾਦੀ, ਕੀ ਪੰਜਾਬ ਨੂੰ ਸੇਧ ਦੇਣਗੇ। ਉਹਨਾਂ ਦੇ ਘਰੇ ਤਾਂ ਉੱਥੇ ਦਿੱਲੀ ਬੈਠੇ ਨੇ। ਹੁਣ ਉਹ ਦੇਖਦੇ ਨੇ ਵੀ ਸਾਡੀ ਬੇੜੀ ਡੁੱਬਦੀ ਜਾਂਦੀ ਆ, ਅਸੀਂ ਹੁਣ ਇਹਨਾਂ ਦਾ ਨਾਮ ਵਰਤਣ ਲੱਗ ਗਏ ਬੰਦੀ ਸਿੰਘਾਂ ਦਾ। ਸੋ ਇਹੋ ਜਿਹੀਆਂ ਗੱਲਾਂ ਨੇ, ਉਹਨਾਂ ਨੂੰ ਅਸੀਂ ਛੱਡਦੇ ਨਹੀਂ, ਵਿਚਾਰੇ ਨਹੀਂ ਹੈਗੇ ਉਹ, ਤੇ ਉਹਨਾਂ ਨੂੰ ਵੀ ਲੈਂਦੇ ਆ, ਪਰ ਲੋਕ ਜਾਣਦੇ ਨੇ ਇਹ ਚੀਜ਼ਾਂ ਉਹਨਾਂ ਦਾ, ਤਾਂ ਅਸੀਂ ਘੱਟ ਕਰਦੇ ਆ। ਘੱਟ ਵੀ ਨਹੀਂ, ਜਾਂ ਪੁੱਛਦਾ ਬੰਦਾ ਸਵਾਲ ਉਹਨੂੰ ਅਗਲੇ ਨੂੰ ਫਿਰ ਦੱਸੀਦਾ ਵੀ ਆ ਭਾਈ ਆਹ ਕੁਛ ਕਰਦੇ ਆਏ ਨੇ ਹੁਣ ਤੱਕ, ਇਹ ਸਾਡੇ ਤਾਂ ਹੱਥਾਂ 'ਤੇ ਲਿਖੇ ਪਏ ਨੇ ਵੀ ਕੀ ਕਰਦੇ ਆਏ ਨੇ, ਸ਼੍ਰੋਮਣੀ ਕਮੇਟੀ 'ਚ ਕੀ ਕੁਛ ਹੁੰਦਾ ਆ, ਠੀਕ ਹੈ ਨਾ। ਸਿੱਧ ਸਾਰ 'ਤੇ ਇੱਕ ਨਵਾਂ ਕਬਜ਼ਾ, ਕੇਸ ਜਿੱਤ ਕੇ ਨਵਾਂ ਕਬਜ਼ਾ ਕਰ ਲਿਆ, ਸਾਡੇ ਪਿੰਡੇ ਹੀ ਆ, ਸਿਉੜੇ ਹੀ ਆ ਇਹ, ਤੇ ਉਹਦੇ ਉੱਪਰ ਵੀ ਕਬਜ਼ਾ ਕਰ ਲਿਆ ਪਿੰਡਾਂ ਦਾ, ਗਿੱਲ ਪਿੰਡਾਂ ਦਾ ਕਈਆਂ ਦਾ ਸਾਂਝੀ ਜਗ੍ਹਾ ਗੁਰਦੁਆਰਾ ਗਿੱਲ ਗੋਤੀਆਂ ਦਾ।
ਗਿੱਲ ਗੋਤੀਆਂ ਦਾ,
ਤੇ ਇਹੋ ਜਿਹੇ ਕੰਮ ਕਰਦੇ ਆਉਂਦੇ ਨੇ ਇਹ ਬਾਦਲ, ਇਹ ਕਿਹੜਾ ਕਿਤੇ ਲੁਕੇ ਹੋਏ ਨੇ ਕਿਸੇ ਤੋਂ। ਪਿੰਡ ਵਾਲੇ ਪੰਜਾਬ ਦੇ ਲੋਕ ਖੁਦ ਜਾਣਦੇ ਨੇ ਇਹਨਾਂ ਬਾਰੇ ਤਾਂ ਵੀ ਕਿਸਾਨ ਯੂਨੀਅਨ ਬਾਰੇ ਬਹੁਤ ਮੰਦਾ ਬੋਲੇ ਹੋਏ ਨੇ। ਇਹ ਤਾਂ ਇਉਂ ਕਹਿੰਦੇ ਇਹਨਾਂ ਨੂੰ ਵੀਡੀਓ ਪਈਆਂ ਨੇ ਸੋਸ਼ਲ ਮੀਡੀਆ 'ਤੇ। ਕਿਸਾਨਾਂ ਨੂੰ ਕਹਿੰਦੇ ਸੀ, ਮੋਦੀ ਨੂੰ ਕਹਿੰਦਾ ਇਹਨਾਂ ਨੂੰ ਪੰਜਾਬ ਦੇ ਵਿੱਚ ਦੱਬ ਕੇ ਰੱਖ ਲਓ, ਨਹੀਂ ਇਹ ਜਾਂ ਬਾਹਰ ਨਿਕਲ ਗਈ ਬੇਲ ਕਿਸਾਨਾਂ ਦੀ ਤਾਂ ਭਾਰਤ ਦੇ ਵਿੱਚ ਪੂਰੇ 'ਚ ਇਹ ਖਰਾਬ ਕਰੂਗੀ। ਕਿਸਾਨੀ ਅੰਦੋਲਨ ਤੋਂ ਪਹਿਲਾਂ ਦੀ ਗੱਲ ਕਰੀ ਹੋਈ ਹੈ ਇਹ ਬਾਦਲ ਦੀ, ਫਿਰ ਕਿਸਾਨ ਕਿਵੇਂ ਮੂੰਹ ਲਾਉਣਗੇ ਖੁਦ ਜਾਣੀ ਜਾਣਨੇ ਕਿ ਸਾਰੇ ਪੰਜਾਬ ਦੇ ਲੋਕ। ਸੋ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ ਕਿਸੇ।
ਸਿਹੋੜਾ ਸਾਹਿਬ, ਲਾਸਟ ਦੇ ਵਿੱਚ ਕੁਝ ਹੋਰ ਤੁਸੀਂ ਕਹਿਣਾ ਚਾਹੁੰਦੇ ਹੋ ਜੀ?
ਮੈਂ ਹੁਣ ਤਾਂ ਇੱਕ ਮੈਸੇਜ ਹੀ ਦਿੰਦੇ ਹਾਂ ਲੱਖਾ ਜੀ, ਤੇ ਪੂਰੇ ਪੰਜਾਬ ਦੇ ਵਾਸੀਆਂ ਨੂੰ, ਸਿੱਖ ਕੌਮ ਨੂੰ ਤੇ ਮਜ਼ਦੂਰ ਭਾਈਚਾਰੇ ਨੂੰ ਵੀਰ, ਹੋਰ ਆਪਾਂ ਸਾਰੀਆਂ ਪਾਰਟੀਆਂ ਦੇਖ ਲਈਆਂ ਨੇ, ਕਿਸੇ ਨੇ ਨਾ ਤਾਂ ਝਾੜੂ ਵਾਲਿਆਂ ਨੇ ਕੰਮ ਆਉਣਾ ਆਪਣੇ, ਨਾ ਆਏ ਨੇ, ਤੇ ਨਾ ਬਾਦਲਾਂ ਨੇ ਕੰਮ ਕਰਨਾ, ਨਾ ਕਾਂਗਰਸ ਨੇ ਕਰਨਾ। ਤੇ ਪੰਜਾਬ ਨੂੰ ਜੇ ਬੁਲਾਉਣਾ ਬਚਾਉਣ ਵਾਲਾ ਤਾਂ ਇੱਕ ਲੀਡਰ ਆ, ਉਹ ਹੈਗਾ ਸਰਦਾਰ ਸਿਮਰਨਜੀਤ ਸਿੰਘ ਮਾਨ। ਗ੍ਰੰਥ ਦੀ ਵੀ ਗੱਲ ਕਰਨੀ ਆ, ਕਿਸਾਨੀ ਦੀ ਵੀ ਕਰਨੀ ਆ, ਪੰਥ ਦੀ ਵੀ ਗੱਲ ਕਰਨੀ ਆ, ਗਰੀਬ ਵਰਗ ਦੀ ਗੱਲ ਵੀ ਕਰਨੀ ਆ।
ਗਰੀਬ ਵਰਗ ਦੀ ਵੀ ਕਰਨੀ ਆ।
ਤੇ ਉਹ ਇੱਕ ਉਹੀ ਨੇ, ਚਾਹੇ ਮੁਸਲਮਾਨ ਵਰਗ ਆ, ਚਾਹੇ ਹਿੰਦੂ ਮਤ ਆ, ਉਹ ਸਾਰਿਆਂ ਦੀ ਗੱਲ ਕਰਦੇ ਆਉਂਦੇ ਨੇ। ਪਾਕਿਸਤਾਨ ਦੇ ਵਿੱਚ ਚਾਹੇ ਵਪਾਰ ਦੀ ਗੱਲ ਆ, ਜਿੰਨਾ ਚਿਰ ਨਹੀਂ ਖੁੱਲ੍ਹਦਾ ਬਾਰਡਰ ਸਾਡਾ ਨਹੀਂ ਆਧਾਰ ਹੋਣਾ, ਤੇ ਚਾਹੇ ਉਹ ਪਾਕਿਸਤਾਨ ਦੇ ਬਾਰਡਰ ਦੀ ਆ। ਹੁਣ ਸਾਰੇ ਲੋਕ ਲੀਡਰ ਗੱਲਾਂ ਕਰਨ ਲੱਗ ਗਏ ਚੀਜ਼ਾਂ ਦੀਆਂ ਵੀ ਖੋਲ੍ਹਣਾ ਚਾਹੀਦਾ, ਮੰਨਦੇ ਨੇ ਹੁਣ ਸਾਰੇ। ਪਰ ਉਹ ਮਾਨ ਸਾਹਿਬ ਹੀ ਨੇ ਜਿਹੜੇ ਇਹ ਕੰਮ ਕਰ ਸਕਦੇ ਨੇ, ਤੇ ਇਹਨਾਂ ਦੀ ਸਪੋਰਟ ਕਰੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਤੇ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਪਾ ਕੇ ਆਪਾਂ ਮੂਹਰੇ ਲੋਕ ਸਭਾ ਦੇ ਵਿੱਚ ਭੇਜੀਏ, ਜੋ ਕਿ ਸਾਰੀ ਬੰਦੀ ਸਿੰਘਾਂ ਦੀ ਹੋਰ ਸਾਰੇ ਪੰਜਾਬ ਦੇ ਨਸ਼ਿਆਂ ਤੇ ਮੁੱਦਿਆਂ ਤੇ ਗੱਲ ਕਰ ਸਕਣ। ਨਹੀਂ 92 ਦਿੱਤੇ ਸੀ, 92 'ਚ ਕੋਈ ਬੋਲਦਾ ਨਹੀਂ ਨਾ। ਜਿਹੜੇ ਹੁਣ ਐਮਪੀ ਜਿੱਤਣੇ ਨੇ ਆਮ ਆਦਮੀ, ਨਾ ਉਹਨਾਂ ਨੇ ਬੋਲਣਾ, ਉਹਨਾਂ ਨੇ ਚੱਲਣਾ ਕੇਜਰੀਵਾਲ ਤੇ, ਬੀਜੇਪੀ ਨੇ ਚੱਲਣਾ ਤਾਹਾਂ ਤੋਂ, ਉਹਨਾਂ ਨੇ ਨਹੀਂ ਬੋਲਣਾ ਪੰਜਾਬ ਬਾਰੇ। ਇਹ ਬਰਬਾਦ ਕਰਨਾ ਚਾਹੁੰਦੇ ਨੇ ਲੋਕ ਪੰਜਾਬ ਨੂੰ, ਬਚਾ ਲਓ। ਤੇ ਬਾਕੀ ਪਾਰਟੀ ਵਰਕਰਾਂ ਨੂੰ ਬੇਨਤੀ ਆ ਮੇਰੀ ਵੀ ਪੰਜਾਬ ਦੇ ਵਿੱਚ ਆਹੀ ਆਪਣੇ ਕੋਲੇ 5 ਸਾਲ ਬਾਅਦ ਟਾਈਮ ਆਉਂਦਾ ਹੁੰਦਾ, ਵੱਧ ਚੜ੍ਹ ਕੇ ਇੱਕ ਮਹੀਨਾ ਰਹਿ ਗਿਆ, ਵੀ ਜਿੰਨਾ ਵੀ ਆਪਾਂ ਤੇ ਵਰਕ ਕਰ ਹੁੰਦਾ, ਇਹ ਗੁੱਸੇ ਗਿਲੇ ਪਰੇ ਕਰਕੇ ਇਹ ਆਪਾਂ ਵਰਕ ਕਰੀਏ, ਆਪਣੇ ਬੰਦਿਆਂ ਨੂੰ ਲੋਕ ਸਭਾ ਦੇ ਵਿੱਚ ਭੇਜੀਏ। ਤੇ ਇਹੀ ਕਹਿਣਾ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। Thank you ਪ੍ਰਧਾਨ ਜੀ।
ਇਹਨਾਂ ਤੇ ਲੈ ਲਾ ਹੁਣ ਦੋ ਮਿੰਟ।
ਜੋਗੀ ਮਾਜਰਾ ਸਾਹਿਬ, ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ? ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਉਮੀਦਵਾਰਾਂ ਦੀ ਘੋਸ਼ਣਾ ਹੋ ਰਹੀ ਹੈ, ਆਪਣੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਵੀ ਘੋਸ਼ਣਾ ਅੱਜ ਕੀਤੀ ਗਈ ਹੈ, ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਚੈਨਲ ਦਾ ਤੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ
ਖਾਲਸਾ, ਵਾਹਿਗੁਰੂ ਜੀ ਕੀ
ਜੀ ਕੀ ਫਤਿਹ।
ਜੀ।
ਫਤਿਹ।
ਦੇਖੋ ਜੀ, ਮੈਂ ਲੋਕਾਂ ਨੂੰ ਇੱਕ ਆਪਣੀ ਵਿਚਾਰਧਾਰਾ ਅਨੁਸਾਰ ਇਹ ਕਹਿਣਾ ਚਾਹੁੰਦਾ ਹਾਂ ਕਿ ਅੱਜ ਤੱਕ ਜਿੰਨੀਆਂ ਵੀ ਪਾਰਟੀਆਂ 47 ਤੋਂ ਲੈ ਕੇ ਆਈਆਂ ਨੇ, ਸਾਰਿਆਂ ਨੇ ਪੰਜਾਬ ਦਾ ਸੱਤਿਆਨਾਸ਼ ਕੀਤਾ ਔਰ ਅੱਜ ਸਾਡੇ ਲੋਕਾਂ ਨੂੰ ਇਹ ਮਹਿਸੂਸ ਹੋ ਰਿਹਾ, ਖੁਦ ਜਿਹੜਾ ਵੀ ਬੰਦਾ ਮੇਰੀ ਇਸ ਗੱਲ ਨੂੰ ਸੁਣ ਰਿਹਾ ਉਹ ਸੋਚ ਕੇ ਦੇਖੇ ਕਿ ਮਹਿਸੂਸ ਹੁੰਦਾ ਕਿ ਨਹੀਂ ਹੁੰਦਾ। ਪਰ ਹੁਣ ਮੈਂ ਪੂਰੇ ਪੰਜਾਬ ਯੂਥ, ਬਜ਼ੁਰਗ, ਬੱਚੇ, ਹਰ ਇੱਕ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਰਾਵੋ, ਸਰਦਾਰ SimranJitSinghMaan ਹੀ ਇੱਕ ਐਸਾ ਜਰਨੈਲ ਹੈ ਜਿਹੜਾ ਅੱਜ ਤੱਕ ਪੰਥ ਦੀ, ਗ੍ਰੰਥ ਦੀ, ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਤੇ ਹਿੰਦੂ ਭਾਈਚਾਰੇ ਦੀ, ਮੁਸਲਿਮ ਭਾਈਚਾਰੇ ਦੀ, ਹਰ ਇੱਕ ਧਰਮ ਦੀ ਗੱਲ ਕਰਦਾ ਆ ਰਿਹਾ। ਇਹੋ ਜਿਹਾ ਲੀਡਰ ਜਿੰਨਾ ਚਿਰ ਚੁਣ ਕੇ ਅਸੀਂ ਉਹਨਾਂ ਦੇ ਸੱਜੀਆਂ ਖੱਬੀਆਂ ਬਾਹਾਂ ਕਾਇਮ ਕਰਕੇ ਅਸੀਂ ਦਿੱਲੀ ਨਹੀਂ ਭੇਜਦੇ, ਓਨਾ ਚਿਰ ਭਰਾਵੋ ਅਸੀਂ ਰੁਲਦੇ ਹੀ ਰਹਾਂਗੇ, ਜਿਵੇਂ ਕਿ ਹੁਣ ਤੱਕ ਰੁਲਦੇ ਆਏ ਹਾਂ ਤੇ ਰੁਲ ਰਹੇ ਹਾਂ। ਹੁਣ ਮੈਂ ਬੇਨਤੀ ਕਰਦਾ ਕਿ ਆਪਾਂ SimranJitSinghMaan ਦੇ ਹੱਥ ਕਾਇਮ ਕਰਕੇ, ਸੱਜੀਆਂ ਖੱਬੀਆਂ ਬਾਹਾਂ ਮਜ਼ਬੂਤ ਕਰਕੇ ਉਹਨਾਂ ਨੂੰ ਆਪਾਂ ਦਿੱਲੀ ਭੇਜੀਏ, ਤਾਂ ਕਿ ਉਹ ਡਟ ਕੇ, ਜਿਵੇਂ ਪਹਿਲਾਂ ਵੀ ਉਹ ਪੰਜਾਬ ਦੇ ਪਾਣੀਆਂ ਦੇ ਮੁੱਦੇ, ਪੰਜਾਬ ਦੇ ਹੱਕ ਦੀ ਗੱਲ, ਪੰਥ ਦੀ ਗੱਲ, ਗ੍ਰੰਥ ਦੀ ਗੱਲ ਤੇ ਸਾਡੇ ਵਪਾਰ ਵਾਸਤੇ ਪਾਕਿਸਤਾਨ ਦੇ ਬਾਰਡਰ ਦੀ ਗੱਲ ਉਹ ਕਰਦੇ ਆਏ ਨੇ।
ਤੇ ਹੁਣ ਇਕੱਲੇ ਹੋਣ ਕਰਕੇ ਉਹਨਾਂ ਨੂੰ ਇੰਨਾ ਸਮਾਂ ਨਹੀਂ ਮਿਲਦਾ, ਧੱਕਾ ਕਰਦੀ ਹੈ ਸੈਂਟਰ ਸਰਕਾਰ। ਪਰ ਜਦੋਂ ਸਾਡੇ 13 ਦੇ 13 ਖੜ੍ਹੇ ਹੋਣਗੇ ਤਾਂ ਮਜਬੂਰੀ ਬਸ ਉਹਨਾਂ ਨੂੰ ਇਹਨਾਂ ਨੂੰ ਬੋਲਣ ਦਾ ਟਾਈਮ ਦੇਣਾ ਪਊਗਾ। ਸਾਡੇ ਮੁੱਦੇ ਉੱਥੇ ਜਾ ਕੇ ਚੱਕੇ ਜਾਣਗੇ। ਜਦੋਂ ਇਹ ਮੁੱਦੇ ਚੱਕਣਗੇ ਤਾਂ ਉਹ UNO ਤੱਕ ਜਾਣਗੇ, ਜਿਹਦੇ ਨਾਲ ਸਾਡੇ ਪੰਜਾਬ ਨੂੰ ਕੁਛ ਰਾਹਤ ਮਿਲ ਸਕਦੀ ਹੈ। ਨਹੀਂ ਤਾਂ ਭਰਾਵੋ, ਜਿਵੇਂ ਇਹ ਉਜਾੜਨ ਲੱਗੇ ਹੋਏ ਨੇ, ਪੰਜਾਬ ਦਾ ਬੇੜਾ ਗਰਕ ਕਰ ਦੇਣਗੇ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਜਦੋਂ ਅਸੀਂ ਆਹ ਝਾੜੂ ਵਾਲੀ ਸਰਕਾਰ ਬਣਾਈ ਆ, ਮੈਂ ਉਦੋਂ ਵੀ ਲੋਕਾਂ ਨੂੰ ਕਿਹਾ ਸੀ ਕਿ ਇਹ ਭਾਜਪਾ ਦੀ ਬੀ ਟੀਮ ਹੈ। ਅਸੀਂ ਮੋਦੀ ਦੇ ਨੱਕ 1.25 ਸਾਲ ਦਮ ਕੀਤਾ, ਸਾਡੇ 5 ਸਾਲ ਨੱਕ 'ਚ ਦਮ ਕਰਕੇ ਰੱਖਣਗੇ, ਪਰ ਲੋਕਾਂ ਨੇ ਸਾਡੀ ਸੁਣੀ ਨਹੀਂ। ਮੈਂ ਹੁਣ ਫੇਰ ਬੇਨਤੀ ਕਰਦਾ ਭਾਈ, ਹੱਥ ਜੋੜ ਕੇ ਬੇਨਤੀ ਕਰਦਾ ਕਿ ਹੁਣ ਤੁਸੀਂ ਸਮਝੋ, ਇਹ ਪਾਰਟੀਆਂ ਦਾ ਖਹਿੜਾ ਛੱਡ ਕੇ ਆਪਣੇ ਜਰਨੈਲ ਦੇ ਲੜ ਲੱਗੋ, ਸਾਡੇ ਜਰਨੈਲ ਨੂੰ ਮਜ਼ਬੂਤ ਕਰਕੇ ਦਿੱਲੀ ਭੇਜੋ, ਫਿਰ ਦੇਖਿਓ ਪੰਜਾਬ ਦਾ ਵਿਕਾਸ ਹੁੰਦਾ। ਨਹੀਂ ਤਾਂ ਸੰਗਰੂਰ ਦੇ ਵਿੱਚ ਜਾ ਕੇ ਦੇਖ ਲਓ, 5 ਸਾਲ 'ਚ ਕਿਸੇ MP ਨੇ ਇੰਨਾ ਕੰਮ ਨਹੀਂ ਕਰਿਆ ਹੋਣਾ ਜਿੰਨਾ 1.5 ਸਾਲ ਦੇ ਵਿੱਚ ਮਾਨ ਸਾਹਿਬ ਨੇ ਕੰਮ ਕਰਕੇ ਦਿਖਾਤਾ। ਕਰੋੜਾਂ ਰੁਪਈਆ ਲਿਆ ਕੇ ਦੇਤਾ, ਬਿਜਲੀ ਦੀਆਂ ਤਾਰਾਂ ਅੰਡਰਗਰਾਊਂਡ ਕਰਨ ਤੱਕ ਦਾ ਕੰਮ ਵੀ ਕਰਤਾ ਕਿ ਬਾਹਰ ਲੋਕਾਂ ਦੀਆਂ ਫਸਲਾਂ ਸੜਦੀਆਂ ਨੇ, ਘੱਟ ਵੱਧ ਬਿਜਲੀ ਆਉਂਦੀ ਆ, ਤਾਰਾਂ ਜੁੜਦੀਆਂ ਨੇ, ਨੁਕਸਾਨ ਹੁੰਦੇ ਨੇ। ਉਹਨਾਂ ਨੇ ਅੰਡਰਗਰਾਊਂਡ ਬਿਜਲੀ ਕਰਨ ਤੱਕ ਦਾ ਮਤਾ ਲਿਆ ਕੇ ਦਿੱਤਾ, ਪੈਸਾ ਲਿਆ ਕੇ ਦਿੱਤਾ। ਜੇ ਕਿਤੇ ਸਾਰੇ 13 ਦੇ 13 ਸੀਟਾਂ ਆਪਾਂ ਮਾਨ ਸਾਹਿਬ ਨੂੰ ਦੇ ਦਈਏ, ਪੂਰੇ ਪੰਜਾਬ ਦੇ ਵਿੱਚ ਐ ਪੈਸਾ ਆ ਕੇ ਲੱਗਣ ਲੱਗ ਜੇ, ਫਿਰ ਸਾਡੇ ਪੰਜਾਬ ਨੂੰ ਅਸੀਂ ਕਹਿਣ ਜੋਗੇ ਹੋਵਾਂਗੇ ਕਿ ਹੁਣ ਸੋਨੇ ਦੀ ਚਿੜੀ ਬਣਨ ਲੱਗਿਆ ਹੈਗਾ।
ਪ੍ਰਧਾਨ ਜੀ, ਤੁਸੀਂ ਹੁਣੇ ਹੀ ਦੱਸਿਆ ਏ ਵੀ ਪਬਲਿਕ ਵੱਲੋਂ ਤੁਹਾਨੂੰ, ਤੁਹਾਡੀ ਪਾਰਟੀ ਨੂੰ ਸਪੋਰਟ ਨਹੀਂ ਕੀਤੀ ਜਾਂਦੀ, ਪਿਛਲੇ ਦਫਾ ਵੀ ਸਪੋਰਟ ਨਹੀਂ ਕੀਤੀ ਗਈ ਆਪਣੀ ਪਾਰਟੀ ਨੂੰ। ਤੁਸੀਂ ਕੀ ਕਾਰਨ ਸਮਝਦੇ ਹੋ ਵੀ ਕਿਉਂ ਨਹੀਂ ਸਪੋਰਟ ਕਰਦੀ ਜੀ ਪਬਲਿਕ ਆਪਾਂ ਨੂੰ?
ਇਹ ਪਤਾ ਕੀ ਗੱਲ ਆ ਜੀ, ਜਿਹੜੀਆਂ ਇਹ ਪਾਰਟੀਆਂ ਨੇ, ਬਾਦਲ ਹੋ ਗਏ, ਕਾਂਗਰਸ ਹੋ ਗਈ, ਆਹ ਹੁਣ ਝਾੜੂ ਵਾਲੇ ਹੋ ਗਏ, ਇਹ ਲੋਕਾਂ ਨੂੰ ਵਾਅਦੇ ਤੇ ਝੂਠੇ ਲਾਰੇ ਐਡੇ ਵੱਡੇ ਵੱਡੇ ਲਾ ਦਿੰਦੇ ਆ ਕਿ ਲੋਕ ਇਹਨਾਂ 'ਚ ਗੁੰਮਰਾਹ ਹੋ ਜਾਂਦੇ ਆ। ਪਰ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਜਿੱਥੇ ਤੱਕ ਮਤਲਬ ਮੇਰੀ ਸੋਚ ਜਾਂ ਮੇਰੀ ਸਮਝ ਹੈ, ਲੋਕਾਂ ਨੂੰ ਹੁਣ ਪਤਾ ਲੱਗ ਗਿਆ ਵੀ ਸਾਨੂੰ ਇਹ ਲਾਰਿਆਂ ਤੋਂ ਬਿਨਾਂ ਕੁਝ ਨਹੀਂ ਕਰਦੇ। ਤੇ ਬਾਕੀ ਇੱਕ ਹੋਰ ਕਹਿਣਾ ਚਾਹੁੰਦਾ ਹੈ, ਜਿਹੜੇ ਦਲ ਬਦਲੂ ਨੇ, ਲੋਕਾਂ ਨੂੰ ਬੇਨਤੀ ਕਰਦਾ ਮੈਂ ਇਹ ਕਿ ਜਿਹੜੇ ਦਲ ਬਦਲੂ ਨੇ, ਇਹ ਤਾਂ ਤੁਹਾਨੂੰ ਪ੍ਰਤੱਖ ਪਤਾ ਹੈ ਕਿ ਦਲ ਕਿਉਂ ਬਦਲਦੇ ਨੇ, ਕੁਰਸੀ ਵਾਸਤੇ। ਜਿਹੜਾ ਬੰਦਾ ਕੁਰਸੀ ਦੇ ਲਾਲਚ ਦੇ ਵਿੱਚ ਆਪਣੀਆਂ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ ਤੁਰਿਆ ਫਿਰਦਾ ਉਹ ਤੁਹਾਡਾ ਕੀ ਭਲਾ ਕਰੂਗਾ? ਇਸ ਕਰਕੇ ਇਹ ਜਿਹੜੇ ਦਲ ਬਦਲੂ ਨੇ, ਇਹਨਾਂ ਨੂੰ ਪਿੰਡਾਂ 'ਚ ਵੜਨਾ ਬੰਦ ਕਰੋ, ਤਾਂ ਕਿ ਛੇਤੀ ਗਾਹਾਂ ਵਾਸਤੇ ਕੋਈ ਦਲ ਬਦਲ ਕੇ ਦੂਜੇ ਪਾਸੇ ਜਾਵੇ ਹੀ ਨਾ।
ਵਿਰੋਧ ਕਰੋ ਇਹਨਾਂ ਦਾ,
ਇਹਨਾਂ ਦਾ ਵਿਰੋਧ ਕਰੋ।
ਦੇਖੋ, ਜਿਨ੍ਹਾਂ ਵੱਲੋਂ ਦਲ ਬਦਲਿਆ ਜਾਂਦਾ ਉਹਨਾਂ ਵੱਲੋਂ ਵੀ ਤਕਰੀਰਾਂ ਦਿੱਤੀਆਂ ਜਾਂਦੀਆਂ ਨੇ, ਦਲੀਲਾਂ ਦਿੱਤੀਆਂ ਜਾਂਦੀਆਂ ਨੇ। ਉਹ ਕਹਿੰਦੇ ਵੀ ਅਸੀਂ ਆਪਣੇ ਸਮਾਜ ਦਾ ਭਲਾ ਇਸ ਪਾਰਟੀ ਦੇ ਵਿੱਚ ਦੂਜੀ ਪਾਰਟੀ ਨਾਲੋਂ ਵੱਧ ਕਰ ਸਕਦੇ ਹਾਂ।
ਦੇਖੋ ਜੀ, ਇਹ ਤਾਂ ਸਟੰਟ ਨੇ ਉਹਨਾਂ ਦੇ। ਜੇ ਉਹ ਭਲਾ ਕਰਨ ਦੇ ਯੋਗ ਹੁੰਦੇ, ਜਦੋਂ ਉਹਨਾਂ ਨੂੰ ਪਤਾ ਸੀ ਕਿ ਸਾਡੇ ਕੋਲ ਕੁਰਸੀ ਹੈ, ਕੁਰਸੀ ਮਿਲਣ ਤੇ ਉਹ ਭਲਾ ਨਹੀਂ ਕਰ ਸਕਦੇ, ਜਾਂ ਉਹਨਾਂ ਨੂੰ ਸਰਕਾਰ ਕਰਨ ਨਹੀਂ ਦੇ ਰਹੀ, ਉਸੇ ਨੂੰ ਅਸਤੀਫਾ ਕਿਉਂ ਨਹੀਂ ਦੇ ਦਿੰਦੇ? ਉਸੇ ਟਾਈਮ ਪਾਰਟੀ ਛੱਡਣ। ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਹੀ ਪਾਰਟੀ ਛੱਡਣੀ ਆ। 5 ਸਾਲ ਨਜ਼ਾਰੇ ਲੈ ਲੈਂਦੇ ਨੇ ਤੇ ਜਦੋਂ ਵੋਟਾਂ ਆ ਗਈਆਂ, ਪਤਾ ਵੀ ਇਹ ਪਾਰਟੀ ਨੇ ਜਿੱਤਣਾ ਨਹੀਂ, ਦਾ ਆਧਾਰ ਨਹੀਂ ਰਿਹਾ, ਹੁਣ ਸਾਲ ਮਗਰੋਂ ਦੂਜੀ ਪਾਰਟੀ 'ਚ ਹੋ ਜਾਓ, ਉੱਧਰ ਜਾ ਕੇ ਕੁਰਸੀ ਸਾਂਭ ਲਓ। ਜੇ ਇਹਨਾਂ ਨੂੰ ਇਹ ਲੱਗਦਾ, ਜੇ ਇਹ ਕਹਿੰਦੇ ਨੇ ਅਸੀਂ ਉਸ ਪਾਰਟੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਤਾਂ ਇਹਨਾਂ ਨੇ ਅਸਤੀਫਾ ਕਿਉਂ ਨਹੀਂ ਦਿੱਤਾ ਉਦੋਂ ਹੀ? ਉਦੋਂ ਹੀ ਪਾਰਟੀ ਛੱਡ ਦੇ, ਫਿਰ ਅਸੀਂ ਕਹਿੰਦੇ ਵੀ ਵਾਕਿਆ ਇਹ ਬੰਦਾ ਕੰਮ ਕਰਨ ਵਾਲਾ ਸੀ, ਇਸ ਕਰਕੇ ਇਹ ਛੱਡ ਕੇ ਪਾਰਟੀ ਤਾਂ ਇਹ ਦੂਜੀ ਪਾਰਟੀ 'ਚ ਗਿਆ।
ਇੱਕ ਤੁਹਾਨੂੰ ਲਾਸਟ ਪੁੱਛਣਾ ਚਾਹੁੰਦੇ ਆ ਜੀ, ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਨੇ ਜੀ, ਨੇਤਾ ਰਹੇ ਨੇ ਜੀ, ਸਾਬਕਾ ਨੇਤਾ ਨੇ ਰਵਨੀਤ ਬਿੱਟੂ ਜੀ, ਤੇ ਉਹਨਾਂ ਤੋਂ ਬਾਅਦ ਹੁਣ ਬਹੁਤ ਸਾਰੇ ਗੈਸ ਲਾਏ ਜਾ ਰਹੇ ਨੇ ਵੀ ਹੋਰ ਵੀ ਬਹੁਤ ਸਾਰੇ ਕਾਂਗਰਸੀ ਜਿਹੜੇ ਨੇਤਾ ਸਾਹਿਬਾਨ ਨੇ ਉਹ ਭਾਜਪਾ 'ਚ ਜਾ ਸਕਦੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵੈਸੇ ਬਿੱਟੂ ਦਾ ਜਿਹੜਾ ਹੁਣ ਤੱਕ ਬੋਲਦਾ ਰਿਹਾ ਸੋਸ਼ਲ ਮੀਡੀਆ ਸਾਰਿਆਂ ਨੇ ਸੁਣਿਆ ਹੀ ਆ, ਉਹਦੀ ਕੀ ਭਾਸ਼ਾ ਰਹੀ ਆ ਸਿੱਖ ਕੌਮ ਵਾਸਤੇ। ਇਹਦੇ ਬਾਰੇ ਬਹੁਤੀ ਗੱਲ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਪਹਿਲਾਂ ਇਹ ਉਹੀ ਬੀਜੇਪੀ ਨੂੰ ਗਾਲਾਂ ਕੱਢਦਾ ਸੀ, ਅੱਜ ਉਹੀ ਬੀਜੇਪੀ ਦੀ ਝੋਲੀ ਜਾ ਕੇ ਬੈਠ ਗਿਆ। ਕਾਹਦੇ ਵਾਸਤੇ? ਸਿਰਫ ਐਸ ਕਰਕੇ ਕਿ ਮੇਰੇ ਹਲਕੇ ਦੇ ਵਿੱਚ ਗਿਣਤੀ ਵੱਧ ਗਈ, ਹਿੰਦੂ ਵੋਟ ਵੱਧ, ਹੋ ਸਕਦਾ ਮੈਂ ਬੀਜੇਪੀ ਤੋਂ ਟਿਕਟ ਲੈ ਕੇ ਫੇਰ ਜਿੱਤ ਜੂੰਗਾ ਉੱਥੇ, 5 ਸਾਲ ਰੰਗ ਰਲੀਆਂ ਫੇਰ ਮਨਾਊਂਗਾ। ਇਹ ਸਿਰਫ ਇਹਨਾਂ ਦੇ ਸਟੰਟ ਨੇ। ਇਹ ਲੋਕਾਂ ਨੂੰ ਖੁਦ ਸਮਝਣਾ ਚਾਹੀਦਾ ਵੀ ਇਹ ਲੋਕ ਕਰ ਕੀ ਰਹੇ ਨੇ ਸਾਡੇ ਨਾਲ।
ਜਿਹੜੇ ਕਾਂਗਰਸ ਦੇ ਉਮੀਦਵਾਰ ਹਜੇ ਤੱਕ ਐਲਾਨੇ ਨਹੀਂ ਗਏ ਹੈਗੇ, ਤੁਸੀਂ ਕਾਰਨ ਕੀ ਸਮਝਦੇ ਹੋ? ਲੇਟ ਹੋ ਰਹੇ?
ਉਮੀਦਵਾਰ ਮਿਲ ਹੀ ਨਹੀਂ ਰਹੇ ਜੀ। ਇਹ ਭਾਲਦੇ ਨੇ ਵੀ ਬੰਦਾ ਆਵੇ, ਨਾਲੇ ਸਾਨੂੰ ਰੁਪਈਏ ਦੇਵੇ, ਨਾਲੇ ਆਪਦੀ ਚੋਣ ਤੇ ਖਰਚਾ ਕਰੇ ਤੇ ਨਾਲੇ ਸਾਡੀ ਚੋਣ ਤੇ ਖਰਚਾ ਕਰੇ। ਤੇ ਜਿਹੜਾ ਖਰਚਾ ਕਰੂਗਾ ਉਹਨੂੰ ਆਸ ਵੀ ਤਾਂ ਹੋਣੀ ਚਾਹੀਦੀ ਮੈਂ ਜਿੱਤੂੰਗਾ। ਹੁਣ ਇਹਨਾਂ ਨੂੰ ਜਿਹੜਾ ਵੀ ਕੈਂਡੀਡੇਟ ਨੂੰ ਹੱਥ ਪਾਉਂਦੇ ਨੇ, ਉਹ ਪਹਿਲਾਂ ਸ਼ਾਇਦ ਮੇਰੇ ਹਿਸਾਬ ਨਾਲ ਸੋਚ ਲੈਂਦਾ ਹੋਣਾ ਵੀ ਜਿੱਤਿਆ ਤਾਂ ਜਾਣਾ ਨਹੀਂ, ਖਰਚਾ ਕਾਹਦੇ ਲਈ ਕਰਨਾ। ਇਸ ਕਰਕੇ ਇਹਨਾਂ ਨੂੰ ਕੈਂਡੀਡੇਟ ਮਿਲ ਹੀ ਨਹੀਂ ਰਹੇ। ਹੁਣ ਝਾੜੂ ਪਾਰਟੀ ਨੇ ਆਪਣੇ ਕੈਬਨਿਟ ਦੇ ਵਿੱਚੋਂ ਚੱਕ ਕੇ ਬੰਦੇ ਖੜ੍ਹੇ ਕੀਤੇ ਨੇ, ਉਹਦਾ ਇਹੀ ਕਾਰਨ ਹੈ, ਇਹਨਾਂ ਨੂੰ ਪਤਾ ਸੀ ਕਿ ਸਾਨੂੰ ਬੰਦੇ ਮਿਲਣੇ ਨਹੀਂ ਹੈਗੇ, ਤਾਂ ਖੜ੍ਹੇ ਕੀਤੇ ਨੇ ਉਹ।
ਦੇਖੋ
ਪਿੰਡਾਂ ਦੇ ਸਰਪੰਚ ਨਹੀਂ ਮਿਲਦੇ।
ਪਿੰਡਾਂ ਦੇ ਵਿੱਚ ਸਰਪੰਚੀ ਦੀ ਚੋਣ ਲੜਨ ਵਾਸਤੇ ਇਹਨਾਂ ਕੋਲ ਬੰਦੇ ਨਹੀਂ ਹੈਗੇ।
ਅਤੇ
ਇਸ ਹੱਦ ਤੱਕ ਇਹਨਾਂ ਦਾ ਗ੍ਰਾਫ ਆ ਜਿਹੜਾ ਇੰਨੀ ਛੇਤੀ ਜਿੰਨਾ ਚੜ੍ਹਿਆ ਸੀ, ਇੰਨਾ ਗ੍ਰਾਫ ਇਹਨਾਂ ਦਾ ਗਿਰ ਵੀ ਚੁੱਕਿਆ ਹੁਣ।
ਦੇਖੋ, ਖਹਿਰਾ ਸਾਹਿਬ ਆਪਣੇ ਮਾਨ ਸਾਹਿਬ ਦੇ ਅਗੇਂਸਟ ਇਲੈਕਸ਼ਨ ਲੜ ਰਹੇ ਨੇ ਜੀ ਸੰਗਰੂਰ ਤੋਂ। ਖਹਿਰਾ ਸਾਹਿਬ ਦਾ ਦਾਅਵਾ ਹੈ ਵੀ ਦੇਖਿਓ ਤੁਸੀਂ, ਅਸੀਂ ਕਿੱਡੀ ਵੱਡੀ ਲੀਡ ਦੇ ਉੱਤੇ ਜਿੱਤ ਹਾਸਲ ਕਰਾਂਗੇ ਜੀ।
ਖਹਿਰਾ ਸਾਹਿਬ ਕਿਹੜਾ ਪਹਿਲੀ ਵਾਰ ਜਿੱਤ ਰਹੇ ਨੇ ਜਾਂ ਪਹਿਲੀ ਵਾਰੀ ਉਹ ਖੜ੍ਹੇ ਨੇ? ਪਹਿਲਾਂ ਵੀ ਖੜ੍ਹਦੇ ਰਹੇ ਨੇ। ਪਹਿਲਾਂ ਕੀ ਕੀਤਾ ਉਹ ਪ੍ਰਾਪਤੀਆਂ ਦੱਸਣ। ਉਸ ਤੋਂ ਬਾਅਦ ਜਿਸ ਤਰ੍ਹਾਂ ਮਾਨ ਸਾਹਿਬ ਸਟੈਂਡ ਤੇ ਖੜ੍ਹਦੇ ਨੇ, ਇਹਨਾਂ ਨੇ ਵੀ ਕੁਛ ਟਾਈਮ ਲਾਇਆ ਸੀ ਜ਼ੋਰ ਸਟੈਂਡ ਤੇ ਖੜ੍ਹਨ ਦਾ, ਪਰ 2 ਕੁ ਸਾਲਾਂ ਬਾਅਦ ਸਟੈਂਡ ਵਿੰਗਾ ਹੋ ਗਿਆ।
ਉਹ ਸਟੈਂਡ ਤੇ ਖੜਿਆ ਨਹੀਂ ਗਿਆ, ਛੱਡ ਕੇ ਫਿਰ ਕਾਂਗਰਸ ਜਾ ਵੜੇ। ਜਿਹੜਾ ਬੰਦਾ ਆਪਣੇ ਸਟੈਂਡ ਤੇ ਨਹੀਂ ਨਾ ਖੜ ਸਕਦਾ, ਉਹ ਬੰਦਾ ਪੰਜਾਬ ਦਾ ਭਲਾ ਨਹੀਂ ਕਰ ਸਕਦਾ। ਮੈਂ ਇੰਨਾ ਹੀ ਕਹੂੰਗਾ ਸੰਗਰੂਰ ਦੇ ਲੋਕਾਂ ਨੂੰ ਕਿ ਮਤ ਆਸ ਕਰਿਓ, ਜਿਨ੍ਹਾਂ ਨੇ ਹੁਣ ਤੱਕ ਨਹੀਂ ਸਾਡਾ ਕੁਝ ਕੀਤਾ ਵੀ ਅੱਗੇ ਕਰਨਗੇ। ਇਹਨਾਂ ਨੇ ਕੁਝ ਨਹੀਂ ਕਰਨਾ, ਇਹ ਸਿਰਫ ਸੈਂਟਰ ਦੇ ਹਿਸਾਬ ਨਾਲ ਚੱਲਦੇ ਨੇ। ਇਹਨਾਂ ਦੀ ਜਿਹੜੀ ਡੋਰ ਆ ਨਾ, ਜੇ ਪਤੰਗ ਦੀ ਡੋਰ ਆਪਣੇ ਹੱਥ 'ਚ ਹੁੰਦੀ ਆ, ਪਤੰਗ ਹਵਾ 'ਚ ਹੁੰਦਾ ਹੈ। ਉਵੇਂ ਇਹ ਇੱਥੇ ਤੁਰੇ ਫਿਰਦੇ ਨੇ, ਪਰ ਡੋਰ ਇਹਨਾਂ ਦੀ ਦਿੱਲੀ ਤੋਂ ਹੀ ਪਾਰ ਹੈ। ਠੀਕ ਆ ਜੀ। ਇਸ ਕਰਕੇ ਲੋਕਾਂ ਨੂੰ ਬੇਨਤੀ ਹੈ, ਹੁਣ ਲੋਕਾਂ ਨੂੰ ਖੁਦ ਸਮਝਣਾ ਚਾਹੀਦਾ ਹੈ ਕਿ ਕਿਹੋ ਜਿਹਾ ਸਮਾਂ। ਇੰਨਾ ਕਹਿੰਦਾ ਹੋਇਆ ਮੈਂ ਹੁਣ ਫਤਿਹ ਦੀ ਸਾਂਝ ਪਾਉਣਾ ਹੈ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰਦਾਰ ਜੀ।